ਦੇਖੋ, ਪੰਥ ਦੇ ਵਿੱਚ ਕੋਈ ਗੁਨਾਹ ਕਰਦਾ, ਗਲਤੀਆਂ ਕਰਦਾ, ਤਾਂ ਨਿਮਰਤਾ ਦੇ ਨਾਲ ਤਖਤਾਂ ਤੇ ਆ ਕੇ ਮੁਆਫੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰੋਵੀਜ਼ਨ ਹੈਗੀ ਆ ਪੰਥ ਦੇ ਅੰਦਰ। ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤਹਿਕੀਕਾਤ, ਨਾ ਕੋਈ ਵਿਚਾਰ, ਨਾ ਵਟਾਂਦਰਾ। ਤੇ ਜਿਸ ਤਰੀਕਾ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ, ਹਾਂ ਬਾਦਲਾਂ ਦੇ ਮਾਫੀਨਾਮੇ ਤਾਂ ਹੋ ਸਕਦੇ, ਤਖਤਾਂ ਦੇ ਮਾਫੀਨਾਮੇ ਨਹੀਂ ਹੈ।
ਜਥੇਦਾਰ ਸਾਹਿਬ, ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵੱਲੋਂ ਕਿਹਾ ਸੀ ਐਸਜੀਪੀਸੀ ਮਿਲਾਣਾ, ਉਹਦੇ ਬਾਅਦ ਚ ਉਹਨੂੰ ਡਿਨਾਈ ਕੀਤਾ ਗਿਆ, ਉਹ ਤੋਂ ਤੁਹਾਡਾ ਕੀ ਕਹਿਣਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੋ ਜਿਹੇ ਐਲਾਨ ਕਰਨ ਤੋਂ ਪਹਿਲਾਂ ਹੀ ਤਹਿਕੀਕਾਤ ਕਰਨੀ ਚਾਹੀਦੀ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕੋਈ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਵੇ, ਜਿਵੇਂ ਸੌਦਾ ਸਾਧ ਵਾਲਾ ਮਾਫੀਨਾਮਾ ਜਿਹੜਾ ਪਹਿਲਾਂ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਿਆ, ਨੱਬੇ ਲੱਖ ਰੁਪਈਆ ਜਿਹੜਾ ਸੀ ਮੁੜ ਕੇ ਗੁਰੂ ਦੀ ਗੋਲਕ 'ਚ ਭਰਨਾ ਪਿਆ। ਸੋ ਇਹ ਸਾਡੀ ਸ਼੍ਰੋਮਣੀ ਸੰਸਥਾ ਫੈਸਲੇ ਲੈਣ ਤੋਂ ਪਹਿਲਾਂ ਉਹਨਾਂ ਦੀ ਵਿਚਾਰ ਵਟਾਂਦਰਾ ਜਿਹੜਾ ਕਰਨਾ ਚਾਹੀਦਾ। ਦੇਖੋ, ਪੰਥ ਦੇ ਵਿੱਚ ਕੋਈ ਗੁਨਾਹ ਕਰਦਾ, ਗਲਤੀਆਂ ਕਰਦਾ, ਤਾਂ ਨਿਮਰਤਾ ਦੇ ਨਾਲ ਤਖਤਾਂ ਤੇ ਆ ਕੇ ਮੁਆਫੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰੋਵੀਜ਼ਨ ਹੈਗੀ ਆ ਪੰਥ ਦੇ ਅੰਦਰ। ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤਹਿਕੀਕਾਤ, ਨਾ ਕੋਈ ਵਿਚਾਰ, ਨਾ ਵਟਾਂਦਰਾ। ਤੇ ਜਿਸ ਤਰੀਕਾ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ, ਹਾਂ ਬਾਦਲਾਂ ਦੇ ਮਾਫੀਨਾਮੇ ਤਾਂ ਹੋ ਸਕਦੇ, ਤਖਤਾਂ ਦੇ ਮਾਫੀਨਾਮੇ ਨਹੀਂ ਹੈ।
ਜਥੇਦਾਰ ਸਾਹਿਬ, ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵੱਲੋਂ ਕਿਹਾ ਸੀ ਐਸਜੀਪੀਸੀ ਮਿਲਾਣਾ, ਉਹਦੇ ਬਾਅਦ ਚ ਉਹਨੂੰ ਡਿਨਾਈ ਕੀਤਾ ਗਿਆ, ਉਹ ਤੋਂ ਤੁਹਾਡਾ ਕੀ ਕਹਿਣਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੋ ਜਿਹੇ ਐਲਾਨ ਕਰਨ ਤੋਂ ਪਹਿਲਾਂ ਹੀ ਤਹਿਕੀਕਾਤ ਕਰਨੀ ਚਾਹੀਦੀ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕੋਈ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਵੇ, ਜਿਵੇਂ ਸੌਦਾ ਸਾਧ ਵਾਲਾ ਮਾਫੀਨਾਮਾ ਜਿਹੜਾ ਪਹਿਲਾਂ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਿਆ, ਨੱਬੇ ਲੱਖ ਰੁਪਈਆ ਜਿਹੜਾ ਸੀ ਮੁੜ ਕੇ ਗੁਰੂ ਦੀ ਗੋਲਕ 'ਚ ਭਰਨਾ ਪਿਆ। ਸੋ ਇਹ ਸਾਡੀ ਸ਼੍ਰੋਮਣੀ ਸੰਸਥਾ ਫੈਸਲੇ ਲੈਣ ਤੋਂ ਪਹਿਲਾਂ ਉਹਨਾਂ ਦੀ ਵਿਚਾਰ ਵਟਾਂਦਰਾ ਜਿਹੜਾ ਕਰਨਾ ਚਾਹੀਦਾ। ਦੇਖੋ, ਪੰਥ ਦੇ ਵਿੱਚ ਕੋਈ ਗੁਨਾਹ ਕਰਦਾ, ਗਲਤੀਆਂ ਕਰਦਾ, ਤਾਂ ਨਿਮਰਤਾ ਦੇ ਨਾਲ ਤਖਤਾਂ ਤੇ ਆ ਕੇ ਮੁਆਫੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰੋਵੀਜ਼ਨ ਹੈਗੀ ਆ ਪੰਥ ਦੇ ਅੰਦਰ। ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤਹਿਕੀਕਾਤ, ਨਾ ਕੋਈ ਵਿਚਾਰ, ਨਾ ਵਟਾਂਦਰਾ। ਤੇ ਜਿਸ ਤਰੀਕਾ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ, ਹਾਂ ਬਾਦਲਾਂ ਦੇ ਮਾਫੀਨਾਮੇ ਤਾਂ ਹੋ ਸਕਦੇ, ਤਖਤਾਂ ਦੇ ਮਾਫੀਨਾਮੇ ਨਹੀਂ ਹੈ।
ਜਥੇਦਾਰ ਸਾਹਿਬ, ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵੱਲੋਂ ਕਿਹਾ ਅਸੀਂ ਐਸਜੀਪੀਸੀ ਮਿਲਾਣਾ, ਉਹਦੇ ਬਾਅਦ ਚ ਉਹਨੂੰ ਡਿਨਾਈ ਕੀਤਾ ਗਿਆ, ਉਹ ਤੋਂ ਤੁਹਾਡਾ ਕੀ ਕਹਿਣਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੋ ਜਿਹੇ ਐਲਾਨ ਕਰਨ ਤੋਂ ਪਹਿਲਾਂ ਹੀ ਤਹਿਕੀਕਾਤ ਕਰਨੀ ਚਾਹੀਦੀ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕੋਈ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਵੇ, ਜਿਵੇਂ ਸੌਦਾ ਸਾਧ ਵਾਲਾ ਮਾਫੀਨਾਮਾ ਜਿਹੜਾ ਪਹਿਲਾਂ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਿਆ, ਨੱਬੇ ਲੱਖ ਰੁਪਈਆ ਜਿਹੜਾ ਸੀ ਮੁੜ ਕੇ ਗੁਰੂ ਦੀ ਗੋਲਕ 'ਚ ਭਰਨਾ ਪਿਆ। ਸੋ ਇਹ ਸਾਡੀ ਸ਼੍ਰੋਮਣੀ ਸੰਸਥਾ ਫੈਸਲੇ ਲੈਣ ਤੋਂ ਪਹਿਲਾਂ ਉਹਨਾਂ ਦੀ ਵਿਚਾਰ ਵਟਾਂਦਰਾ ਜਿਹੜਾ ਕਰਨਾ।